ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬ ਵਾਸੀਆਂ ਨੂੰ ਨਿਮਰਤ ਸਹਿਤ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ShromniAkaliDal ਦੇ ਕੈਂਡੀਡੇਟ ਖੜੇ ਆ, ਚਾਹੇ ਉਹ ਬਲਾਕ ਸਮਤੀਆਂ ਨੇ, ਚਾਹੇ ZilaParishad ਨੇ, ਤੱਕੜੀ ਦੇ ਨਿਸ਼ਾਨ ਤੇ ਮੋਹਰ ਲਾ ਕੇ, ਤੱਕੜੀ ਦੇ ਨਿਸ਼ਾਨ ਵਾਲਾ ਬਟਨ ਦਬਾ ਕੇ ਅਕਾਲੀ ਦਲ ਨੂੰ ਤੇ ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਜਿਤਾਇਆ ਜਾਵੇ, ਤਾਂ ਕਿ ਆਉਣ ਵਾਲੀਆਂ ਸਤਾਈ ਦੇ ਵਿੱਚ ShromniAkaliDal ਦੀ ਸਰਕਾਰ ਬਣ ਸਕੇ। ਅਸੀਂ ਘੁੰਮ ਕੇ ਦੇਖਿਆ ਪਿੰਡਾਂ ਦੇ ਵਿੱਚ, ਲੋਕਾਂ ਵਿੱਚ ਬਹੁਤ ਉਤਸ਼ਾਹ ਆ। ਲੋਕ ਚੇਤੇ ਕਰ ਰਹੇ ਆ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ। ਅੱਜ ਲੋਕ ਕਹਿੰਦੇ ਆ ਕਿ ਮੌਕਾ ਆ ਜਾਏ ਤੇ ਅਸੀਂ ਤਗੜੇ ਹੋ ਕੇ ਪੰਜਾਬ ਦੇ ਵਿੱਚ ਆਪਣੀ ਸਰਕਾਰ ShromniAkaliDal ਦੀ ਬਣਾਈਏ। ਲੋਕ ਤਤਪਰ ਨੇ। ਜਿਹੜਾ ਅੱਜ ਸਾਡੇ ਪੰਜਾਬ ਦੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਉਹ ਤੋਂ ਸਾਰੇ ਜਾਣੂ ਆ, ਤੁਸੀਂ ਵੀ ਪੱਤਰਕਾਰ ਵੀਰ ਵੀਰ ਵੀ ਜਾਣਦੇ ਆ ਕਿ ਜਿਹੜਾ ਮੁੱਖ ਮੰਤਰੀ ਆ ਉਹਦੇ ਅੱਜ ਹਾਲਾਤ ਕੀ ਹੈਗੇ ਆ। ਕਮੇਡੀ ਕਰ ਰਿਹਾ, ਲੋਕਾਂ ਨੂੰ ਚੁਟਕਲੇ ਸੁਣਾ ਰਿਹਾ, ਲੋਕਾਂ ਨੂੰ ਹਸਾ ਰਿਹਾ, ਆਹੀ ਉਹਦੀ ਰਾਜਨੀਤੀ ਆ। ਮੇਰੀ ਫੇਰ ਹੱਥ ਜੋੜ ਕੇ ਪੰਜਾਬ ਵਾਸੀਆਂ ਨੂੰ ਅਪੀਲ ਆ ਕਿ ਜਿੱਥੇ ਜਿੱਥੇ ਵੀ ਕੈਂਡੀਡੇਟ ਅਕਾਲੀ ਦਲ ਦੇ ਖੜੇ ਆ, ਤੱਕੜੀ ਦਾ ਬਟਨ ਦਬਾ ਕੇ ਤੱਕੜੀ ਨੂੰ ਕਾਮਯਾਬ ਕਰੋ ਤੇ ShromniAkaliDal ਦੀ ਸਤਾਈ ਦੇ ਵਿੱਚ ਸਰਕਾਰ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।